ਬਿਲਕੁਲ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਬਲੈਕ ਓਟ ਨੂੰ ਪੂਰਾ ਜਿਹੜਾ ਸਮਰਪਿਤ ਕੀਤਾ ਲੋਕਾਂ ਨੇ, ਪੂਰਾ ਪ੍ਰਸ਼ਾਸਨ ਨੂੰ ਸਹਿਯੋਗ ਦਿੰਦੇ ਹੋਏ ਸ਼੍ਰੀ ਚਮਕੌਰ ਸਾਹਿਬ ਦੇ ਨਿਵਾਸੀ। ਪਰ ਕੁਝ ਜਗ੍ਹਾ 'ਤੇ ਲਾਈਟਾਂ ਜਗ ਰਹੀਆਂ ਨੇ, ਕੁਝ ਜਗ੍ਹਾ 'ਤੇ ਲਾਈਟਾਂ ਜਗ ਰਹੀਆਂ, ਜਿੱਦਾਂ ਤੁਹਾਨੂੰ ਉਹ ਲਾਈਟ ਦਿਖਾ ਸਕਦੇ ਹਾਂ ਅਸੀਂ, ਅਤੇ ਹੋਰ ਕਈ ਲਾਈਟਾਂ ਜਿਹੜੀਆਂ ਇੱਦਾਂ ਦੀਆਂ ਕੁਝ ਕੁਝ ਜਗ੍ਹਾ 'ਤੇ ਚੱਲ ਰਹੀਆਂ। ਲਾਈਵ ਤਸਵੀਰਾਂ ਸ਼੍ਰੀ ਚਮਕੌਰ ਸਾਹਿਬ ਤੋਂ ਅਸੀਂ ਦਿਖਾ ਰਹੇ ਹਾਂ Daily Live TV ਦੇ ਉੱਤੇ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਕੁਝ ਘਰਾਂ ਦੇ ਵਿੱਚ ਤਾਂ ਬਿਲਕੁਲ ਘੁੱਪ ਹਨੇਰਾ ਛਾਇਆ ਹੋਇਆ ਅਤੇ ਬਾਕੀ ਲਗਭਗ 90% ਲੋਕਾਂ ਨੇ ਬਿਲਕੁਲ ਪੂਰਾ ਸਾਥ ਦਿੱਤਾ ਅਤੇ ਪੂਰੀਆਂ ਲਾਈਟਾਂ ਬੰਦ ਨੇ, ਪਰ ਕੁਝ ਟਾਵੀਆਂ ਟਾਵੀਆਂ ਕਿਤੇ ਜ਼ਰੂਰ ਲਾਈਟਾਂ ਨਜ਼ਰ ਆ ਰਹੀਆਂ ਜਗਦੀਆਂ ਹੋਈਆਂ। ਅਤੇ ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸ਼੍ਰੀ ਚਮਕੌਰ ਸਾਹਿਬ ਤੋਂ ਦਿਖਾ ਰਹੇ ਹਾਂ ਤੁਹਾਨੂੰ। ਬਿਜਲੀ ਵੀ ਲਸ਼ਕ ਰਹੀ ਹੈ, ਮੌਸਮ ਵੀ ਜਿਹੜਾ ਬਿਲਕੁਲ ਆਪਣਾ ਰੰਗ ਦਿਖਾਉਂਦਾ ਹੋਇਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਬਲੈਕ ਓਟ ਜਿਹੜਾ ਹੋਇਆ ਹੋਇਆ ਤੇ ਪ੍ਰਸ਼ਾਸਨ ਵੀ ਆਪਣੀ ਡਿਊਟੀ ਨਿਭਾਉਂਦਾ ਹੋਇਆ ਬਿਲਕੁਲ ਚੈੱਕ ਕਰਦਾ ਹੋਇਆ, ਚੈੱਕ ਕਰ ਰਿਹਾ ਸਾਰੇ ਸ਼ਹਿਰ ਨੂੰ। ਪੁਲਿਸ ਦੀ ਵੀ ਜਿਹੜੀ ਡਿਊਟੀ ਹੈ ਇਸ ਦੇ ਵਿੱਚ ਪੂਰੀ ਵਧੀ ਹੋਈ ਹੈ। ਇਸ ਟਾਈਮ ਸ਼੍ਰੀ ਚਮਕੌਰ ਸਾਹਿਬ ਤੋਂ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਬਿਲਕੁਲ 100% ਜਿਹੜਾ ਸਹਿਯੋਗ ਮਿਲ ਰਿਹਾ ਹੈ। ਜਿਹੜੀਆਂ ਟਾਵੀਆਂ ਟਾਵੀਆਂ ਲਾਈਟਾਂ ਜਗਦੀਆਂ ਸੀ ਉਹ ਵੀ ਤਾਂ ਨਿਵਾਸੀਆਂ ਵੱਲੋਂ ਬੰਦ ਕੀਤੀਆਂ ਗਈਆਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹੋਰ ਵੀ ਤੁਹਾਨੂੰ ਇੱਦਾਂ ਦੀਆਂ ਲਾਈਵ ਤਸਵੀਰਾਂ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਬਣੇ ਰਹੋ।